ਜਲਵਾਯੂ ਤੇ ਵਾਤਾਵਰਣ ਪ੍ਰੇਮੀ ਸੋਨਮ ਵਾਂਗਚੁਕ, ਜਿਨ੍ਹਾਂ ਦਾ ਇੱਕ ਬਿਆਨ ਭਾਵੁਕ ਹੈ ਜਿਹੜਾ ਬਹੁਤ ਜ਼ਿਆਦਾ, ਉਹ ਸਾਹਮਣੇ ਆਇਆ ਤੇ ਸਾਰਿਆਂ ਦਾ ਧਿਆਨ ਉਹਨੇ ਆਪਣੇ ਵੱਲ ਖਿੱਚ ਲਿਆ, ਜੋ ਉਹਨਾਂ ਨੇ ਜੋਧਪੁਰ ਦੀ ਕੇਂਦਰੀ ਜੇਲ੍ਹ ਦੇ ਵਿੱਚੋਂ ਭੇਜਿਆ। ਸੋਨਮ ਵਾਂਗਚੁਕ ਲੇਹ ਦੇ ਵਿੱਚ ਹੋਈ ਹਿੰਸਾ ਤੋਂ ਬਾਅਦ ਜੋਧਪੁਰ ਦੀ ਕੇਂਦਰੀ ਜੇਲ੍ਹ ਦੇ ਵਿੱਚ ਰਾਸ਼ਟਰੀ ਸੁਰੱਖਿਆ ਐਕਟ ਯਾਨੀ ਕਿ NSA ਦੇ ਅਧੀਨ ਨਜ਼ਰਬੰਦ ਹੈ। ਦਰਅਸਲ ਉਹਨਾਂ ਨੇ ਸ਼ਨੀਵਾਰ ਨੂੰ ਜੇਲ੍ਹ ਤੋਂ ਇੱਕ ਭਾਵੁਕ ਸੁਨੇਹਾ ਭੇਜਿਆ। ਵਾਂਗਚੁਕ ਨੇ ਇਸ ਨੂੰ ਆਪਣੇ ਵੱਡੇ ਭਰਾ ਸੇਤਨ ਦਰੋਜੇ ਲੇਹ ਦੇ ਨਾਲ ਅਤੇ ਵਕੀਲ ਮੁਸਤਫਾ ਹਾਜੀ ਰਾਹੀਂ ਭੇਜਿਆ, ਜੋ ਉਸ ਨੂੰ ਜੇਲ੍ਹ ਦੇ ਵਿੱਚ ਮਿਲਣ ਆਏ ਸੀ। ਵਾਂਗਚੁਕ ਦਾ ਨਵਾਂ ਸੰਦੇਸ਼ ਲਦਾਖ ਅਤੇ ਪੂਰੇ ਭਾਰਤ ਦੇ ਲੋਕਾਂ ਲਈ ਹੈ ਤੇ ਇਸ ਸੰਦੇਸ਼ ਦੇ ਵਿੱਚ ਵਾਂਗਚੁਕ ਨੇ ਆਪਣੀ ਸਿਹਤ ਬਾਰੇ ਜਾਣਕਾਰੀ ਦਿੱਤੀ ਤੇ ਨਾਲ-ਨਾਲ ਸਾਰਿਆਂ ਦਾ ਉਹਨਾਂ ਦੀ ਚਿੰਤਾ ਤੇ ਪ੍ਰਾਰਥਨਾਵਾਂ ਦੇ ਲਈ ਧੰਨਵਾਦ ਕੀਤਾ। ਉਹਨਾਂ ਨੇ ਲੇਹ ਦੇ ਵਿੱਚ ਹੋਈ ਹਿੰਸਾ ਦੇ ਵਿੱਚ ਮਾਰੇ ਗਏ ਜਿਹੜੇ 4 ਲੋਕ ਨੇ, ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ ਡੂੰਘੀ ਸੰਵੇਦਨਾ ਪ੍ਰਗਟ ਕੀਤੀ ਹੈ ਤੇ ਵਾਂਗਚੁਕ ਨੇ ਕਾਤਲਾਂ ਦੀ ਸੁਤੰਤਰ ਨਿਆਇਕ ਦੀ ਜਾਂਚ ਦੀ ਮੰਗ ਕੀਤੀ ਹੈ ਤੇ ਇਹ ਆਖਿਆ ਕਿ ਜਿਹੜੀ ਉਹ ਅਜਿਹੀ ਜਾਂਚ ਪੂਰੀ ਹੋਣ ਤੱਕ ਜੇਲ੍ਹ ਵਿੱਚ ਰਹਿਣ ਦੇ ਲਈ ਤਿਆਰ ਹੈ, ਪਰ ਇਹਦੀ ਨਿਆਇਕ ਤੇ ਸੁਤੰਤਰ ਜਾਂਚ ਹੋਣੀ ਚਾਹੀਦੀ ਹੈ ਜਿਹੜੇ ਬੰਦੇ ਉਹਦੇ ਵਿੱਚ ਮਾਰੇ ਗਏ ਨੇ। ਵਾਂਗਚੁਕ ਨੇ ਇੱਕ ਢੰਗ ਦੇ ਨਾਲ ਸਰਕਾਰ ਦੇ ਉੱਤੇ ਸਵਾਲ ਖੜਾ ਕਰ ਦਿੱਤਾ ਤੇ ਨਾਲ ਜਿਹੜਾ ਉਹਨਾਂ ਨੂੰ NSA ਲਗਾਇਆ ਗਿਆ, ਉਸ ਦੇ ਤਹਿਤ ਜਿਹੜਾ ਹੁਣ ਇਹ ਮੰਗ ਕੀਤੀ ਗਈ ਹੈ ਕਿ ਨਿਆਇਕ ਤੇ ਸੁਤੰਤਰ ਜਾਂਚ ਦੀ ਮੰਗ ਉਹਨਾਂ ਦੇ ਵੱਲੋਂ ਜਿਹੜੀ ਕੀਤੀ, ਜਦ ਕਿ ਪਹਿਲਾਂ ਉਹਨਾਂ ਦੇ ਲਈ ਜਿਹੜੀ ਆ ਲੇਹ ਲਦਾਖ ਦੇ ਲਈ ਪੂਰਨ ਰਾਜ ਦਾ ਦਰਜੇ ਦੀ ਮੰਗ ਸੀ ਉਹ ਬਰਕਰਾਰ ਹੈ, ਪਰ ਉਸ ਦੇ ਨਾਲ ਇਹ ਮੰਗ ਕਰ ਦਿੱਤੀ ਹੈ ਕਿ ਜਿਹੜੇ ਮਾਰੇ ਗਏ ਲੋਕ ਨੇ ਉਹਨਾਂ ਦੇ ਲਈ ਸੁਤੰਤਰ ਜਾਂਚ ਜਿਹੜੀ ਹੈ ਉਹਨਾਂ ਦੇ ਉਹ ਹੋਣੀ ਜ਼ਰੂਰੀ ਹੈ। ਵਾਂਗਚੁਕ ਨੇ ਜਿਹੜਾ ਆਪਣਾ ਸੰਦੇਸ਼ ਹੈ ਉਹਦੇ ਵਿੱਚ ਕਿਹਾ ਕਿ ਮੈਂ ਸਰੀਰਕ ਤੇ ਮਾਨਸਿਕ ਤੌਰ ਤੇ ਠੀਕ ਹਾਂ ਤੇ ਸਾਰਿਆਂ ਦੀ ਚਿੰਤਾ ਤੇ ਪ੍ਰਾਰਥਨਾਵਾਂ ਲਈ ਧੰਨਵਾਦ ਕਰਦਾ। ਮੇਰੀਆਂ ਦਿਲੋਂ ਸੰਵੇਦਨਾਵਾਂ ਉਹਨਾਂ ਲੋਕਾਂ ਦੇ ਪਰਿਵਾਰਾਂ ਨਾਲ ਨੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਗਵਾ ਦਿੱਤੀਆਂ ਨੇ ਤੇ ਮੇਰੀਆਂ ਪ੍ਰਾਰਥਨਾਵਾਂ ਉਹਨਾਂ ਲੋਕਾਂ ਦੇ ਨਾਲ ਵੀ ਨੇ ਜੋ ਜ਼ਖਮੀ ਹੋਏ ਨੇ ਤੇ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ। ਵਾਂਗਚੁਕ ਨੇ ਇਹ ਸਪਸ਼ਟ ਸ਼ਬਦਾਂ ਦੇ ਵਿੱਚ ਮੰਗ ਕੀਤੀ ਹੈ ਕਿ ਸਾਡੇ 4 ਲੋਕਾਂ ਦੀ ਹੱਤਿਆ ਦੀ ਜਿਹੜੀ ਇੱਕ ਸੁਤੰਤਰ ਨਿਆਇਕ ਜਾਂਚ ਹੈ ਉਹ ਹੋਣੀ ਚਾਹੀਦੀ ਹੈ ਤੇ ਜਦੋਂ ਤੱਕ ਅਜਿਹਾ ਨਹੀਂ ਹੁੰਦਾ ਮੈਂ ਜੇਲ੍ਹ ਦੇ ਵਿੱਚ ਰਹਿਣ ਲਈ ਤਿਆਰ। ਹੁਣ ਵਾਂਗਚੁਕ ਨੇ ਜਿਹੜੀ ਇਹ ਗੱਲ ਕਹਿ ਕੇ ਆਪਣੀ ਮੰਗ ਵੀ ਰੱਖ ਦਿੱਤੀ ਹੈ ਤੇ ਆਪਣਾ ਪ੍ਰਣ ਵੀ ਕਰ ਲਿਆ ਤੇ ਨਾਲ ਨਾਲ ਚੇਤਾਵਨੀ ਵੀ ਸਰਕਾਰ ਨੂੰ ਦੇ ਦਿੱਤੀ ਹੈ। ਵਾਂਗਚੁਕ ਨੇ ਸਿਖਰਲੀ ਸੰਸਥਾ ਕਾਰਗਿਲ ਡੈਮੋਕ੍ਰੈਟਿਕ ਅਲਾਇੰਸ ਦੇ ਨਾਲ ਲਦਾਖ ਦੇ ਲੋਕਾਂ ਨਾਲ ਜਿਹੜੀ ਆਪਣੀ ਏਕਤਾ ਉਹ ਪ੍ਰਗਟ ਕੀਤੀ ਹੈ ਤੇ ਉਹਨਾਂ ਨੇ ਆਖਿਆ ਕਿ ਮੈਂ 6ਵੀਂ ਅਨੁਸੂਚੀ ਦੇ ਰਾਜ ਦੇ ਦਰਜੇ ਦੀ ਮੰਗ ਵਿੱਚ ਸਿਖਰਲੀ ਸੰਸਥਾ ਨਾਲ KDA ਦੇ ਨਾਲ ਮਜ਼ਬੂਤੀ ਨਾਲ ਖੜਾ ਤੇ ਮੈਂ ਸਿਖਰਲੀ ਸੰਸਥਾ ਦੇ ਸਾਰੇ ਕੰਮਾਂ ਦਾ ਸਮਰਥਨ ਕਰਦਾ। ਤੇ ਵਾਂਗਚੁਕ ਨੇ ਲੋਕਾਂ ਨੂੰ ਸ਼ਾਂਤੀ ਤੇ ਏਕਤਾ ਬਣਾਈ ਰੱਖਣ ਦੀ ਅਪੀਲ ਖਾਸ ਤੌਰ ਤੇ ਕੀਤੀ ਹੈ।
ਉਹਨਾਂ ਨੇ ਕਿਹਾ ਕਿ ਮੈਂ ਲੋਕਾਂ ਨੂੰ ਸ਼ਾਂਤੀ ਤੇ ਏਕਤਾ ਬਣਾਈ ਰੱਖਣ ਅਤੇ ਨਾਲ ਨਾਲ ਸੱਚੇ ਗਾਂਧੀਵਾਦੀ ਤਰੀਕੇ ਨਾਲ ਅਹਿੰਸਾ ਨਾਲ ਸ਼ਾਂਤੀਪੂਰਨ ਢੰਗ ਨਾਲ ਆਪਣਾ ਸੰਘਰਸ਼ ਜਾਰੀ ਰੱਖਣ ਦੀ ਅਪੀਲ ਕਰਦਾ। ਇਹ ਉਹਨਾਂ ਨੇ ਖਾਸ ਤੌਰ ਦੇ ਉੱਤੇ ਲਿਖ ਕੇ ਦਿੱਤਾ। ਇੱਥੇ ਜ਼ਿਕਰਯੋਗ ਇਹ ਹੈ ਕਿ ਵਾਂਗਚੁਕ ਨੂੰ 26 ਸਤੰਬਰ 2025 ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਲੇਹ ਦੇ ਵਿੱਚ ਲਦਾਖ ਦੇ ਲਈ ਰਾਜ ਦਾ ਦਰਜਾ ਤੇ 6ਵੀਂ ਸੰਵਿਧਾਨ ਦੀ 6ਵੀਂ ਅਨੁਸੂਚੀ ਦੇ ਵਿੱਚ ਦਰਜਾ ਮੰਗਣ ਵਾਲਾ ਜਿਹੜਾ ਵਿਰੋਧ ਪ੍ਰਦਰਸ਼ਨ ਸੀ, ਉਹ ਉਹਨਾਂ ਨੇ ਕੀਤਾ ਹੋਇਆ ਸੀ, ਜਿਹੜਾ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ, ਤੇ ਹੁਣ ਉਹਦੇ ਵਿਰੋਧ ਪ੍ਰਦਰਸ਼ਨਾਂ ਤੋਂ 2 ਦਿਨ ਜਿਹੜਾ ਬਾਅਦ ਹੈ ਇਹ ਪ੍ਰਦਰਸ਼ਨ ਕੀਤਾ ਗਿਆ। ਹਿੰਸਾ ਦੇ ਵਿੱਚ 4 ਲੋਕ ਮਾਰੇ ਗਏ ਸੀ ਤੇ 90 ਤੋਂ ਵੱਧ ਲੋਕ ਜ਼ਖਮੀ ਹੋ ਗਏ। NSA ਦੇ ਤਹਿਤ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਵਾਂਗਚੁਕ ਨੂੰ ਰਾਜਸਥਾਨ ਦੀ ਜੋਧਪੁਰ ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ। ਉਧਰ ਦੂਜੇ ਪਾਸੇ ਵਾਂਗਚੁਕ ਦੀ ਪਤਨੀ ਜਿਹੜੀ ਹੈ, ਉਹ ਇਸ ਮਾਮਲੇ ਨੂੰ ਲੈ ਕੇ ਗੰਭੀਰਤਾ ਦਿਖਾ ਰਹੀ ਹੈ ਤੇ ਉਹਨਾਂ ਨੇ ਵੀ ਕਮਰ ਕੱਸ ਲਈ ਹੈ ਤੇ ਹੁਣ ਸੁਪਰੀਮ ਕੋਰਟ ਦਾ ਰੁਖ ਵੀ ਕਰ ਲਿਆ। ਵਾਂਗਚੁਕ ਦੀ ਪਤਨੀ ਜਿਹੜੀ ਗੀਤਾਂਜਲੀ ਨੇ ਜੇ ਅੰਗਮੋ, ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਦੀ ਨਜ਼ਰਬੰਦੀ ਜਿਹੜੀ ਚੁਣੌਤੀ ਦੇਣ ਵਾਲੀ ਪਟੀਸ਼ਨ ਹੈ, ਉਹਨੂੰ ਦਾਇਰ ਕੀਤਾ। ਪਟੀਸ਼ਨ ਦੇ ਵਿੱਚ ਉਹਨਾਂ ਦੀ ਤੁਰੰਤ ਰਿਹਾਈ ਦੀ ਮੰਗ ਕੀਤੀ ਹੈ ਤੇ ਨਾਲ ਨਾਲ ਸੁਪਰੀਮ ਕੋਰਟ ਜਿਹੜੀ ਆ ਸੋਮਵਾਰ ਯਾਨੀ ਕਿ 6 ਅਕਤੂਬਰ ਯਾਨੀ ਕਿ ਅੱਜ 2025 ਨੂੰ ਪਟੀਸ਼ਨ ਦੇ ਉੱਤੇ ਸੁਣਵਾਈ ਕਰੇਗਾ। ਅਦਾਲਤ ਦੀ ਕਾਰਜ ਲਿਸਟ ਦੇ ਅਨੁਸਾਰ ਇਸ ਮਾਮਲੇ ਦੀ ਸੁਣਵਾਈ ਜਸਟਿਸ ਅਰਵਿੰਦ ਕੁਮਾਰ ਅਤੇ NV Anjaria ਦੀ ਬੈਂਚ ਕਰੇਗੀ। ਵਾਂਗਚੁਕ ਦੇ ਜਿਹੜੇ ਸਮਰਥਕ ਤੇ ਕਾਰਕੁਨ ਨੇ, ਉਹ ਅਦਾਲਤ ਦੇ ਫੈਸਲੇ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਨੇ ਤੇ ਜਿਸ ਨੂੰ ਲਦਾਖ ਅੰਦੋਲਨ ਦੇ ਨੇਤਾ ਤੇ ਲੋਕਤੰਤਰੀ ਅਧਿਕਾਰਾਂ ਉੱਤੇ ਹਮਲਾ ਵੀ ਕਿਹਾ ਜਾ ਰਿਹਾ ਹੈ। ਹੁਣ ਦੇਖਣਾ ਹੋਏਗਾ ਕਿ ਸਰਕਾਰ ਇਸ ਦੇ ਉੱਤੇ ਕੀ ਫੈਸਲਾ ਦਿੰਦੀ ਹੈ, ਜਿਹੜੀ ਵਾਂਗਚੁਕ ਦੀ ਮੰਗ ਹੈ ਉਹ ਸਰਕਾਰ ਮੰਨਦੀ ਹੈ ਜਾਂ ਨਹੀਂ। ਪਰ ਫਿਲਹਾਲ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਉਹ ਬਹੁਤ ਅਹਿਮ ਹੈ, ਜਿਹੜਾ ਕਿ ਉਹਨਾਂ ਦੀ ਪਤਨੀ ਵੱਲੋਂ ਪਟੀਸ਼ਨ ਦਾਇਰ ਕਰਕੇ ਕੀਤਾ ਗਿਆ, ਤੇ ਹੁਣ ਸੁਪਰੀਮ ਕੋਰਟ ਉਹਨਾਂ ਦੇ ਫੈਸਲੇ ਉੱਤੇ ਕੀ ਦੇਊਗੀ, ਉਹ ਸ਼ਾਮ ਤੱਕ ਜ਼ਰੂਰ ਅਪਡੇਟ ਸਾਹਮਣੇ ਆ ਜਾਵੇਗੀ।